ਸਿੱਧੂ ਮੂਸੇਵਾਲਾ ਦਾ ਯਾਰ ਤੇ ਪੰਜਾਬੀ ਸਿੰਗਰ R Nait, ਜੋ ਕਿ ਅੱਜ ਨਿੱਕੇ ਸਿੱਧੂ ਨੂੰ ਦੇਖਣ ਆਇਆ, ਜਿਸ ਦੀ ਵੀਡੀਓ ਖੁਦ R Nait ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀ ਹੈ। R Nait ਨੇ ਬਾਪੂ ਬਲਕੌਰ ਸਿੰਘ ਨਾਲ ਮਿਲ ਕੇ welcome cake ਵੀ ਕੱਟਿਆ। ਇਸ ਦੇ ਨਾਲ ਹੀ R Nait ਨੇ ਸਿੱਧੂ ਮੂਸੇਵਾਲਾ ਤੇ ਨਿੱਕੇ ਸਿੱਧੂ ਬਾਰੇ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ।
ਦਿਨ ਲਾ ਲਓ ਸੰਸਕਾਰ ਹੋਇਆ ਸੀਗਾ, ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੀ ਵੀ ਇੰਨੀ ਦੁਨੀਆ ਕਿਸੇ ਨੂੰ ਰੋਈ ਹੈ, ਤਾਂ ਉਸੇ ਦਿਨ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ, ਇੱਥੇ ਹੀ ਉਹ। ਤੇ ਅੱਜ ਆਇਆ, ਬਹੁਤ ਖੁਸ਼ੀ ਆ, ਸਾਰਿਆਂ ਨੂੰ ਖੁਸ਼ੀ ਆ। ਤੇ ਨਾ ਹੀ ਤਾਂ ਮੈਂ ਕਦੇ ਲਾਈਫ ਦੇ ਵਿੱਚ ਇੰਨਾ ਕਿਸੇ ਨੂੰ ਕੋਈ ਰੋਂਦਾ ਵੇਖਿਆ ਤੇ ਨਾ ਹੀ ਇੰਨੀ ਕਦੇ ਕਿਸੇ ਦੀ ਖੁਸ਼ੀ ਮਨਾਉਂਦੇ ਵੇਖਿਆ। ਸੋ ਬਹੁਤ ਸਾਡੇ ਲਈ, ਮੈਂ ਕਹਿੰਦਾ ਵੀ ਬਹੁਤ ਸਾਰਿਆਂ ਲਈ ਮੁਬਾਰਕ ਵਾਲੀ ਗੱਲ ਹੈ, ਅਸੀਂ ਬਹੁਤ ਖੁਸ਼ ਹਾਂ। ਇਹ ਤਾਂ ਐਂ ਲਾ ਲਓ ਵੀ ਇਹ ਤਾਂ ਸੌ ਪਰਸੈਂਟ ਫੇਮਸ ਹੀ ਐ, ਤਾਂ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ। ਅਸੀਂ ਤਾਂ ਫੇਰ ਵੀ ਸ਼ੁਭ ਹੋਇਆ ਸੀ, ਹੋਏ ਸਟਰਗਲ ਕਰਕੇ ਇੱਥੋਂ ਤੱਕ ਆਏ ਸੀਗੇ। ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ, ਉਹਨਾਂ ਤੱਕ ਪਾਈ ਹੋਈ ਪਈ ਹੈ।
ਹੁਣ ਗੱਲ ਕਰਦੇ ਹਾਂ ਪੰਜਾਬੀ ਸਿੰਗਰ Sharry Maan ਦੀ, ਜਿਸ ਨੇ ਕੁਝ ਦਿਨ ਬਾਅਦ ਹੀ ਸਹੀ ਪਰ ਨਿੱਕੇ ਸਿੱਧੂ ਦੇ ਜਨਮ ਦੀ ਮਾਪਿਆਂ ਨੂੰ ਵਧਾਈ ਦਿੱਤੀ ਹੈ। Sharry Maan ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਟੋਰੀ ਸ਼ੇਅਰ ਕਰਦੇ ਹੋਏ ਲਿਖਿਆ ਕਿ ਬਹੁਤ ਬਹੁਤ ਮੁਬਾਰਕਾਂ ਸਿੱਧੂ ਪਰਿਵਾਰ ਨੂੰ ਉਹਨਾਂ ਦੇ ਨਵੇਂ ਜੰਮੇ ਬੱਚੇ ਲਈ। ਪਰਮਾਤਮਾ ਇੱਦਾਂ ਹੀ ਖੁਸ਼ੀਆਂ ਬਣਾਈ ਰੱਖੇ, ਵਾਹਿਗੁਰੂ ਤੇਰਾ ਸ਼ੁਕਰ ਹੈ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਅਕਰਮ ਖਾਨ, ਨਿੰਨਿਆਨਵੇਂ ਇੱਕ ਸੌ ਅਠਵੰਜਾ ਅਠਾਈ ਤਿੰਨ ਸੌ ਤਰਤਾਲੀ।